ਸਰ, ਪੰਦਰਾਂ ਅਗਸਤ ਤੇ ਪਹਿਲਾਂ ਤਾਂ ਸਾਡੇ ਸਾਰੇ ਕਿਡਜ਼ੀ ਸਕੂਲ ਵੱਲੋਂ ਤੇ ਸਾਰੇ ਸਮੂਹ ਇਲਾਕੇ ਵਾ- ਨਿਵਾਸੀਆਂ ਨੂੰ ਪੰਦਰਾਂ ਅਗਸਤ ਦੀ ਕਿਡਜ਼ੀ ਤੇ ਲੱਖ ਲੱਖ ਵਧਾਈਆਂ ਹੋਣ। ਤੇ ਸਾਨੂੰ ਬੜਾ ਅੱਛਾ ਲੱਗਿਆ, ਸਾਡੇ ਸਾਰੇ ਸਕੂਲ ਦੇ ਬੱਚੇ ਆਏ ਹੈ ਅ, ਪੁਲਿਸ ਅਫਸਰਾਂ ਦਾ ਧੰਨਵਾਦ ਕਰਨ। ਸਾਨੂੰ ਪੁਲਿਸ ਅਫਸਰ ਬੜਾ ਪ੍ਰੋਟੈਕਟ ਕਰਦੀ ਹੈ, ਆਪਣੇ ਸਾਨੂੰ ਕਾਨੂੰਨੀ ਸਹਾਇਤਾ ਦਿੰਦੇ ਆ, ਅਸੀਂ ਉਹਨਾਂ ਦਾ ਧੰਨਵਾਦ ਕੀਤਾ ਹੈ। ਤੇ ਕਿਡਜ਼ੀ ਸਕੂਲ ਦਾ ਉਹਨਾਂ ਨੇ ਵੀ ਬਹੁਤ ਵਾਰਮ ਰਿਗਾਰਡ ਕੀਤਾ, ਸਾਨੂੰ ਬਹੁਤ ਅੱਛਾ ਲੱਗਿਆ। ਤੇ ਸਾ- ਇੱਕ ਵਾਰ ਸਾਡੇ ਵੱਲੋਂ ਫਿਰ ਲੱਖ ਲੱਖ ਵਧਾਈਆਂ ਆਜ਼ਾਦੀ ਦਿਵਸ ਦੀਆਂ ਤੇ many returns of this day.
ਕਿਸ ਤਰ੍ਹਾਂ ਦੀ ਜਾਣਕਾਰੀ ਮਿਲੀ ਹੈ ਬੱਚਿਆਂ ਨੂੰ ਵੀ, ਤੁਹਾਨੂੰ ਵੀ, ਇੱਥੇ ਥਾਣੇ ਚ ਆਏ ਹੋ, ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਰਿਸਪੌਂਸ ਤੇ ਜਾਣਕਾਰੀ ਮਿਲੀ ਹੈ?
ਹਾਂਜੀ। ਹਾਂਜੀ, ਸਾਨੂੰ ਸਰ ਬਹੁਤ ਤਰੀਕਿਆਂ ਦੀ ਜਾਣਕਾਰੀ ਮਿਲੀ ਹੈ, ਜਿਸ ਤਰ੍ਹਾਂ ਆਪਾਂ ਨੂੰ ਕਿੱਦਾਂ ਪੁਲਿਸ ਆਪਣੇ ਹਿੱਤਾਂ ਲਈ ਸਾਨੂੰ ਜਾਗਰੂਕ ਕਰਦੀ ਹੈ, ਉਹਨਾਂ ਨੇ ਸਾਨੂੰ ਜਿੱਦਾਂ ਸਾਡੀ ਸੁਰੱਖਿਆ ਕਰਦੇ ਹੈ ਤੇ ਉਹਨਾਂ ਨੇ ਸਾਨੂੰ ਕਾਨੂੰਨੀ ਵਿਵਸਥਾ ਬਾਰੇ ਦੱਸਿਆ, ਬਹੁਤ ਵਧੀਆ ਲੱਗਿਆ ਸਾਨੂੰ। ਬੱਚਿਆਂ ਨੇ ਵੀ ਉਹਨਾਂ ਨੂੰ ਗੱਲਾਂ ਦਾ ਕੀਤਾ, ਉਹਨਾਂ ਨੇ ਬੜਾ ਇੱਕ ਅੱਛਾ ਸਾਡਾ ਵਾਰਮ ਰਿਗਾਰਡ ਕੀਤਾ, ਸਾਨੂੰ ਬਹੁਤ ਅੱਛਾ ਲੱਗਿਆ ਇਹ ਚੀਜ਼ਾਂ ਦਾ ਤੇ ਬੈਸਟ ਵਿਸ਼ੇਸ ਸਰ।
ਤੇ ਅੱਜ ਸਾਨੂੰ ਬਹੁਤ ਵਧੀਆ ਲੱਗਿਆ ਕਿਡਜ਼ੀ ਪ੍ਰੀ ਸਕੂਲ ਦੇ ਵੱਲੋਂ ਜਿਹੜਾ ਇਹ ਅ, ਇੱਕ ਵਾਰਮ thank you ਕੀਤਾ ਗਿਆ ਹੈ ਪੁਲਿਸ ਨੌਜਵਾਨਾਂ ਦਾ ਆਜ਼ਾਦੀ ਦਿਹਾੜੇ ਦੇ ਉੱਤੇ। ਇਹ ਸਾਡਾ ਇੱਕ ਮੋਟਿਵ ਸੀਗਾ ਕਿ ਉਹਨਾਂ ਦਾ ਅਸੀਂ ਅੱਜ thank you ਕਰਕੇ ਆਏ ਆਈਏ ਛੋਟੇ ਛੋਟੇ ਬੱਚਿਆਂ ਦੇ ਵੱਲੋਂ, ਤੇ ਬੱਚੇ ਆਪਣੇ ਹੱਥਾਂ ਨਾਲ ਕਾਰਡ ਬਣਾ ਕੇ ਲੈ ਕੇ ਆਏ ਉਹਨਾਂ ਲਈ। ਅਫਸਰ ਵੀ ਬਹੁਤ ਖੁਸ਼ ਹੋਏ ਤੇ ਅਫਸਰਾਂ ਨੇ ਵੀ ਬੱਚਿਆਂ ਦਾ ਬਹੁਤ ਜ਼ਿਆਦਾ ਚੰਗੇ ਢੰਗ ਦੇ ਨਾਲ ਉਹਨਾਂ ਨੂੰ ਰਿਗਾਰਡ ਕੀਤਾ ਔਰ ਬੱਚੇ ਬਹੁਤ ਖੁਸ਼ ਸੀ। ਰਹੀ ਗੱਲ ਸਿੱਖਣ ਦੀ, ਛੋਟੇ ਛੋਟੇ ਬੱਚੇ ਆ, ਉਹਨਾਂ ਨੇ ਸਿੱਖਿਆ ਨਹੀਂ ਸਿੱਖਿਆ ਪਤਾ ਨਹੀਂ, ਪਰ ਉਹ ਪੁਲਿਸ ਦੀ ਯੂਨੀਫਾਰਮ ਦੇਖ ਕੇ ਬਹੁਤ ਜ਼ਿਆਦਾ ਪ੍ਰੇਰਿਤ ਹੋਏ ਅਤੇ ਉਹ ਅੱਜ ਬਹੁਤ ਹੀ ਜ਼ਿਆਦਾ ਖੁਸ਼ ਤੇ ਐਕਸਾਈਟਡ ਇੱਥੋਂ ਗਏ ਨੇ। ਔਰ ਸਾਨੂੰ ਟਾਈਮ ਦੇਣ ਦੇ ਲਈ ਪੁਲਿਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਅ, ਅੱਜ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਕਿਡਜ਼ੀ ਸਕੂਲ ਦੇ ਸਟੂਡੈਂਟਸ ਜਿਹੜੇ ਹੈਗੇ ਆ, ਛੋਟੀਆਂ ਕਲਾਸਾਂ ਦੇ ਨਰਸਰੀ ਤੇ ਕੇਜੀ ਦੇ ਜਿਹੜੇ ਸਟੂਡੈਂਟਸ ਆਏ ਸੀਗੇ, ਇਹਨਾਂ ਦੇ ਜਿਹੜੇ ਆਪਣਾ ਓਨਰ ਹੈਗੇ ਆ ਤੇ ਪਲੱਸ ਪ੍ਰਿੰਸੀਪਲ ਸਾਹਿਬ ਵੀ ਨਾਲ ਆਏ ਸੀ। ਇਹ ਮਤਲਬ ਪੁਲਿਸ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਵਿਸ਼ ਕਰਨ ਲਈ ਜਿਹੜਾ ਹੈਗਾ ਇਹ ਅੱਜ ਆਏ ਸੀ ਇੰਡੀਪੈਂਡੈਂਸ ਡੇ ਤੇ। ਬਹੁਤ ਵਧੀਆ ਲੱਗਿਆ। ਤੇ ਵੀ ਇਹਨਾਂ ਦਾ ਜਿਹੜਾ ਹੈਗਾ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਹੈਗੇ ਆ ਵਕਤ ਜੇ ਜਨਤਾ ਵੱਲੋਂ ਵੀ ਹੁੰਦੇ ਰਹਿਣ ਤਾਂ ਇਹਦੇ ਨਾਲ ਪੁਲਿਸ ਦਾ ਜਿਹੜਾ ਹੈਗਾ ਮੋਰਲ ਵੱਧਦਾ ਤੇ ਇੱਕ ਪਬਲਿਕ ਦੇ ਨਾਲ ਜਿਹੜਾ ਹੈਗਾ ਰਾਬਤਾ ਜਿਹੜਾ ਪੁਲਿਸ ਦਾ ਜਿਹੜਾ ਹੈਗਾ ਵਧੀਆ ਹੁੰਦਾ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।